Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਦਾ ਮੇਰਾ ਵਲੌਗ ਹੈਗਾ ਜੀ ਕੱਦੂ ਦੇ ਕੋਫਤੇ। ਅਸੀਂ ਇਹਦੇ ਕੋਫਤੇ ਬਣਾਵਾਂਗੇ ਤੇ ਉਹਦੇ ਵਾਸਤੇ ਅਸੀਂ ਸਾਰਾ ਜਿਹੜਾ ਮਟੀਰੀਅਲ ਰੈਡੀ ਕਰਕੇ ਰੱਖਿਆ ਹੋਇਆ ਸੀ ਤੁਹਾਨੂੰ ਦੱਸਣ ਲਈ। ਕੱਦੂ ਨੂੰ ਵੀ ਮੈਂ ਛਿੱਲ ਕੇ ਚੰਗੀ ਤਰ੍ਹਾਂ ਵਾਸ਼ ਕਰਕੇ ਤੇ ਰੱਖ ਲਿਆ ਹੋਇਆ। ਤੇ ਅਸੀਂ ਲਈ ਹੈ ਛੋਟੀ ਕਟੋਰੀ ਲਸਣ ਦੀ ਛਿੱਲ ਕੇ, ਤੇ ਤਿੰਨ ਤੋਂ ਚਾਰ ਪਿਆਜ਼ ਲਏ ਹੋਏ ਨੇ, ਮਿਰਚਾਂ ਲਈਆਂ, ਦੋ ਟਮਾਟਰ ਤੇ ਅਦਰਕ ਵੀ ਲਿਆ ਹੋਇਆ, ਦੋ ਤਿੰਨ ਪੀਸ ਅਦਰਕ ਦੇ ਲਏ ਆ। ਇਹ ਸਾਰਾ ਹੀ ਮਟੀਰੀਅਲ ਜਿਹੜਾ ਵਾ, ਇਹ ਪੈ ਕੇ ਤੇ ਫੇਰ ਹੀ ਜਿਹੜੀ ਇਹਦੀ ਗ੍ਰੇਵੀ ਆ ਰੈਡੀ ਹੋਣੀ ਆ। ਤੇ ਚਲੋ ਹੁਣ ਅਸੀਂ ਤੁਹਾਨੂੰ ਦੱਸਦੇ ਕੀ ਕਰਨਾ ਹੈ। ਕੱਦੂ ਨੂੰ ਤਾਂ ਅਸੀਂ ਵਾਸ਼ ਕਰਕੇ ਰੱਖਿਆ ਹੋਇਆ, ਹੁਣ ਅਸੀਂ ਇਹਨੂੰ ਕੱਦੂਕਸ ਕਰਾਂਗੇ। ਤੇ ਇਹਨੂੰ ਤੁਸੀਂ ਕੱਦੂਕਸ ਮੋਟਾ ਹੀ ਕਰਨਾ ਹੈ, ਬਹੁਤ ਜ਼ਿਆਦਾ ਬਰੀਕ ਨਹੀਂ ਅਸੀਂ ਕਰਨਾ। ਚਲੋ ਜੀ, ਸ਼ੁਰੂ ਕਰਦੇ ਹਾਂ। ਅਸੀਂ ਇਹਨੂੰ ਇਸ ਤਰ੍ਹਾਂ ਨਾਲ ਕੱਦੂਕਸ ਕਰ ਲੈਣਾ ਹੈ। ਤੁਸੀਂ ਫੈਮਿਲੀ ਦੇ ਅਕੋਰਡਿੰਗ ਹੀ ਕੱਦੂ ਲੈ ਸਕਦੇ ਹੋ, ਦੋ ਵੀ ਵੱਡੇ ਕੱਦੂ ਐਡੇ ਲੈ ਸਕਦੇ ਆ ਤੇ ਜ਼ਿਆਦਾ ਵੀ ਲੈ ਸਕਦੇ ਆ, ਘੱਟ ਵੀ ਲੈ ਸਕਦੇ ਆ। ਤੁਸੀਂ ਆਪਣੀ ਫੈਮਿਲੀ ਦੇਖਣੀ ਆ, ਕਿੱਡੀ ਕੁ ਫੈਮਿਲੀ ਆ, ਉਹਦੇ ਹਿਸਾਬ ਦੇ ਨਾਲ ਤੁਸੀਂ ਲੈ ਸਕਦੇ ਹੋ। ਇੱਦਾਂ ਅਸੀਂ ਇਹਨੂੰ ਗ੍ਰਾਈਂਡ ਕਰ ਲਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਦਾ ਤੁਸੀਂ ਇਹਨੂੰ ਗ੍ਰਾਈਂਡ ਕਰ ਲੈਣਾ ਹੈ। ਤੇ ਇਹਨੂੰ ਮੈਂ ਹੁਣ ਪੂਰਾ ਹੀ ਗ੍ਰਾਈਂਡ ਕਰਕੇ ਤੁਹਾਨੂੰ ਦਿਖਾਉਣੀ ਆ। ਕੱਦੂ ਸਾਡਾ ਜੀ ਪੂਰਾ ਗ੍ਰਾਈਂਡ ਹੋ ਚੁੱਕਾ ਹੋਇਆ, ਦੇਖ ਸਕਦੇ ਤੁਸੀਂ। ਕੱਦੂ ਵੀ ਸਾਡਾ ਜਿਹੜਾ ਤਾਜ਼ਾ ਸੀਗਾ। ਤੇ ਹੁਣ ਅਸੀਂ ਕੀ ਕਰਨਾ ਆ, ਇਹਨੂੰ ਅਸੀਂ ਹੱਥ ਦੇ ਨਾਲ ਚੰਗੀ ਤਰ੍ਹਾਂ ਨਿਚੋੜਨਾ ਹੈ, ਜਿੱਦਾਂ ਕਿ ਅਸੀਂ ਮੂਲੀਆਂ ਨੂੰ ਨਿਚੋੜਦੇ ਆ। ਨਿਚੋੜ ਕੇ ਇਹਨੂੰ ਚੰਗੀ ਤਰ੍ਹਾਂ ਤੇ ਇਸ ਖਾਲੀ ਬਾਉਲ 'ਚ ਪਾਵਾਂਗੇ। ਇਹਨੂੰ ਇੱਦਾਂ ਹਲਕੇ ਹਲਕੇ ਹੱਥਾਂ ਦੇ ਨਾਲ ਅਸੀਂ ਸਾਰਾ ਜਿਹੜਾ ਇਹਦਾ ਰਸ ਹੈ ਕੱਢ ਲੈਣਾ ਆ। ਅਸੀਂ ਇੱਦਾਂ ਨਿਚੋੜ ਕੇ ਤੇ ਕੱਢ ਲੈਣਾ ਹੈ ਜੀ ਸਾਰੇ ਨੂੰ ਹੀ। ਤੇ ਇਸ ਤਰ੍ਹਾਂ ਹੀ ਮੈਂ ਸਾਰੇ ਨੂੰ ਨਿਚੋੜ ਕੇ ਤੇ ਰੈਡੀ ਕਰਦੀ ਹਾਂ। ਹਾਂਜੀ, ਕੱਦੂ ਸਾਡਾ ਜਿਹੜਾ ਰੈਡੀ ਹੋ ਗਿਆ ਹੋਇਆ। ਅਸੀਂ ਇਹਨੂੰ ਚੰਗੀ ਤਰ੍ਹਾਂ ਨਿਚੋੜ ਕੇ ਤੇ ਡਰਾਈ ਜਿਹਾ ਕਰਕੇ ਤੇ ਬਾਉਲ 'ਚ ਪਾਇਆ ਹੋਇਆ ਆ। ਤੇ ਜਿਹੜਾ ਅਸੀਂ ਇਹਦੇ ਵਿੱਚੋਂ ਰਸ ਕੱਢਿਆ ਸੀ, ਪਾਣੀ, ਉਹਨੂੰ ਅਸੀਂ ਡੋਲ੍ਹਣਾ ਨਹੀਂ ਹੈਗਾ, ਕਿਉਂਕਿ ਇਹ ਗ੍ਰੇਵੀ ਦੇ ਕੰਮ ਆ ਜਾਣਾ ਹੈ। ਅਸੀਂ ਇਹਨੂੰ ਗ੍ਰੇਵੀ 'ਚ ਪਾਵਾਂਗੇ, ਕਿਉਂਕਿ ਇਹ ਵੀ ਤਾਕਤ ਵਾਲਾ ਹੁੰਦਾ ਤੇ ਇਹਨੂੰ ਡੋਲ੍ਹਣਾ ਨਹੀਂ ਚਾਹੀਦਾ। ਅਗਰ ਤੁਸੀਂ ਇਹਨੂੰ ਗ੍ਰੇਵੀ 'ਚ ਪਾਉਣਾ ਪਸੰਦ ਨਹੀਂ ਕਰਦੇ ਤੇ ਤੁਸੀਂ ਆਟਾ ਵੀ ਗੁੰਨ ਸਕਦੇ ਹੋ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਹਰੀ ਮਿਰਚ। ਮੈਂ ਦੋ ਹਰੀਆਂ ਮਿਰਚਾਂ ਕੱਟੀਆਂ ਹੋਈਆਂ ਸੀ ਤੇ ਥੋੜ੍ਹਾ ਜਿਹਾ ਮੈਂ ਕੱਟਿਆ ਹੋਇਆ ਜੀ ਪਿਆਜ਼, ਬਰੀਕ ਬਰੀਕ ਪਿਆਜ਼ ਕੱਟਣਾ ਸੀ।
ਹੁਣ ਅਸੀਂ ਇਹਦੇ 'ਚ ਪਾ ਰਹੇ ਹਾਂ ਲਸਣ ਅਦਰਕ ਦਾ ਪੇਸਟ 1 ਚਮਚਾ। ਹੁਣ ਮੈਂ ਪਾਉਂਗੀ ਜੀਰਾ, ਗਰਮ ਮਸਾਲਾ, ਕਲਰ ਵਾਲੀ ਮਿਰਚ, ਹਲਕੀ ਜਿਹੀ ਪਾਉਂਗੀ ਹਲਦੀ। ਤੇ ਹੁਣ ਮੈਂ ਇਹਦੇ 'ਚ ਨਾ, ਦੇਖੋ, ਮੇਰੇ ਕੋਲ ਨਾ ਬਿਲਕੁਲ ਛੋਟਾ ਜਿਹਾ ਸਪੂਨ ਆ। ਇਹ ਛੋਟਾ ਸਪੂਨ ਇਸ ਲਈ ਮੈਂ ਯੂਜ਼ ਕਰਦੀ ਹੁੰਨੀ ਆ, ਜਦੋਂ ਮੈਂ ਜਿਹੜੀ ਘੱਟ ਚੀਜ਼ ਪਾਉਣੀ ਹੋਵੇ ਤੇ ਉਹਦਾ ਫਾਇਦਾ ਜ਼ਿਆਦਾ ਹੁੰਦਾ ਆ, ਜਿਵੇਂ ਕਿ ਬੇਕਿੰਗ ਸੋਡਾ, ਜਿਹਨੂੰ ਅਸੀਂ ਮਿੱਠਾ ਸੋਡਾ ਕਹਿੰਦੇ ਆ। ਠੀਕ ਜੀ, ਇੰਨਾ ਕੁ ਪਾਣਾ ਅਸੀਂ, ਜ਼ਿਆਦਾ ਨਹੀਂ ਪਾਵਾਂਗੇ। ਇਸ ਕਰਕੇ ਜਿਹੜੀ ਚੀਜ਼ ਅਸੀਂ ਥੋੜੀ ਪਾਣੀ ਹੁੰਦੀ ਹੈ ਨਾ, ਥੋੜੀ ਚੀਜ਼ ਅਸਰ ਕਰਦੀ ਆ, ਉਹਦੇ 'ਚ ਛੋਟਾ ਸਪੂਨ ਵਧੀਆ ਰਹਿੰਦਾ ਹੈ। ਤੇ ਤੁਸੀਂ ਸੋਚੋਗੇ ਕਿ ਨਮਕ ਨਹੀਂ ਪਾਇਆ। ਨਮਕ ਅਸੀਂ ਤਾਂ ਨਹੀਂ ਪਾਇਆ ਕਿ ਫਿਰ ਇਹਨੇ ਨਾ ਪਾਣੀ ਰਿਲੀਜ਼ ਕਰ ਦੇਣਾ, ਇਸ ਕਰਕੇ ਨਮਕ ਅਸੀਂ ਲਾਸਟ ਤੇ ਪਾਵਾਂਗੇ, ਕਿਉਂਕਿ ਸਾਡਾ ਆਇਲ ਗਰਮ ਹੁੰਦਾ ਪਿਆ ਤੇ ਜਦੋਂ ਗਰਮ ਹੋ ਗਿਆ ਉਦੋਂ ਅਸੀਂ ਨਾਲ ਹੀ ਇਹਦੇ ਨਮਕ ਪਾ ਕੇ ਫਟਾਫਟ ਇਹਦੇ ਜਿਹੜੇ ਆ ਕੋਫਤੇ ਉਹ ਬਣਾ ਲੈਣੇ ਆ। ਤੇ ਇਹਦੇ 'ਚ ਹਰਾ ਧਨੀਆ ਵੀ ਪਾਈਦਾ ਆ, ਉਹ ਮੈਂ ਨਹੀਂ ਪਾਇਆ ਇਸ ਟਾਈਮ, ਹੈਗਾ ਨਹੀਂ ਆ, ਇਸ ਕਰਕੇ। ਤੇ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਆ। ਪਹਿਲਾਂ ਅਸੀਂ ਇਹਦੇ 'ਚ ਪਾ ਲੈਂਦੇ ਆ ਜੀ ਵੇਸਣ। ਵੇਸਣ ਪਹਿਲਾਂ ਅਸੀਂ ਥੋੜਾ ਹੀ ਪਾਉਂਦੇ ਆ, ਬਾਅਦ ਵਿੱਚ ਦੇਖਦੇ ਆ। 1 ਚਮਚ, ਦੇਖੋ ਚਮਚ ਵੀ ਕਾਫੀ ਵੱਡਾ ਆ, 1-1.5 ਚਮਚ ਠੀਕ ਹੈ। ਬਾਅਦ ਵਿੱਚ ਪਾਉਂਦੇ ਆ ਦੇਖ ਕੇ, ਅਗਰ ਜ਼ਰੂਰਤ ਹੋਈ ਤੇ ਪਾ ਲਵਾਂਗੇ। ਬਸ ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰਾਂਗੇ। ਜਦੋਂ ਚੰਗੀ ਤਰ੍ਹਾਂ ਮਿਕਸ ਹੋ ਜਾਏਗਾ ਤੇ ਫਿਰ ਉਧਰ ਤੇਲ ਵੀ ਗਰਮ ਹੋ ਜਾਊਗਾ, ਫਿਰ ਅਸੀਂ ਇਹਦੇ 'ਚ ਨਮਕ ਪਾਵਾਂਗੇ। ਇਹ ਇੱਕ ਟਿਪ ਹੈਗੀ ਹੈ ਕਿ ਨਮਕ ਜਿਹੜਾ ਕਦੀ ਵੀ ਪਹਿਲਾਂ ਨਹੀਂ ਪਾ ਕੇ ਮਿਕਸ ਕਰਨਾ, ਕਿਉਂਕਿ ਕੋਫਤੇ ਬਣਦੇ ਨਹੀਂ ਫਿਰ ਢੰਗ ਨਾਲ। ਸਾਨੂੰ ਵੇਸਣ ਦੀ ਹੋਰ ਜ਼ਰੂਰਤ ਹੈ ਤੇ ਅਸੀਂ ਇਹਦੇ 'ਚ ਵੇਸਣ ਪਾਵਾਂਗੇ, ਕਿਉਂਕਿ ਇਹ ਪਕੌੜੇ ਟਾਈਪ ਹੁੰਦੇ ਆ ਤੇ ਬਹੁਤ ਹੀ ਟੇਸਟੀ ਲੱਗਦੇ, ਵੈਸੇ ਵੀ ਅਸੀਂ ਖਾ ਸਕਦੇ ਆ। ਤੁਸੀਂ ਇਹਦੇ 'ਚ ਨਿੰਬੂ ਵੀ ਨਿਚੋੜ ਸਕਦੇ ਹੋ। ਮੈਂ 1 ਚਮਚ ਹੋਰ ਪਾ ਲਿਆ ਹੋਇਆ ਤੇ ਦੇਖਦੇ ਆ ਹੁਣ, ਕਿਉਂਕਿ ਥੋੜਾ ਥੋੜਾ ਹੀ ਵੇਸਣ ਪਾਣਾ ਬਈ ਦੇਖ ਕੇ, ਪਹਿਲਾਂ ਹੀ ਨਹੀਂ ਇੱਕੋ ਵਾਰ ਸੱਟ ਲੈਣਾ, ਫਿਰ ਹਨਾ ਦਿੱਕਤ ਹੋ ਜਾਂਦੀ ਹੈ। ਜ਼ਿਆਦਾ ਚੀਜ਼ ਦਾ ਤੇ ਹੈ ਨਹੀਂਗਾ ਵੀ ਉਹਨੂੰ ਕਿੱਦਾਂ ਘੱਟ ਕਰਨਾ, ਤੇ ਘੱਟ ਦਾ ਤੇ ਹੈਗਾ ਕਿ ਹੋਰ ਪਾ ਲਾਂਗੇ। ਬਹੁਤ ਆ ਜੀ ਇੰਨਾ ਵੇਸਣ। ਤੇ ਉਧਰ ਦੇਖਦੇ ਆ ਤੇਲ ਸਾਡਾ ਥੋੜਾ ਜਿਹਾ ਗਰਮ ਅਜੇ ਹੋ ਗਿਆ ਹੋਇਆ ਆ। ਦੇਖ ਲੈਂਦੇ ਆ ਇਸ ਤਰ੍ਹਾਂ ਕਿ ਕੋਫਤੇ ਬਣਦੇ, ਫੇਰ ਹੀ ਅਸੀਂ ਨਾ, ਦੇਖੋ, ਇਹਨੂੰ ਬਸ ਰਾਉਂਡ ਸ਼ੇਪ ਦੇ ਦੇਣੀ ਆਪਾਂ। ਬਹੁਤ ਹੀ ਵਧੀਆ ਜਿਹੜੇ ਬਣ ਕੇ ਰੈਡੀ ਹੁੰਦੇ ਆ। ਦੇਖੋ, ਬਸ ਹੁਣ ਅਸੀਂ ਇਹਦੇ 'ਚ ਮਿਕਸ ਕਰਾਂਗੇ ਨਮਕ। ਉਧਰ ਦੇਖਦੇ ਆ ਕਿ ਤੇਲ ਹੋ ਗਿਆ ਹੈ।
ਤੇਲ ਸਾਡਾ ਗਰਮ ਹੋ ਗਿਆ ਹੋਇਆ, ਮੈਂ ਚੈੱਕ ਵੀ ਕਰ ਲਿਆ ਆ। ਤੇ ਹੁਣ ਅਸੀਂ ਇਹਦੇ 'ਚ ਪਾ ਰਹੇ ਹਾਂ ਨਮਕ। ਨਮਕ ਟੇਸਟ ਅਕੋਰਡਿੰਗ ਪਾਣਾ ਤੁਸੀਂ। ਤੇ ਇਹ ਹੈਗਾ ਸੀ ਸੇਂਧਾ ਨਮਕ, ਤੇ ਇਸ ਲਈ ਅਸੀਂ ਇਹ ਜ਼ਿਆਦਾ ਹੀ ਪੈਂਦਾ ਆ। ਚਲੋ, ਬਾਕੀ ਗ੍ਰੇਵੀ 'ਚ ਵੀ ਪੈਣਾ ਆ ਜੇ। ਠੀਕ ਹੈ, ਹੁਣ ਅਸੀਂ ਇਹਦੇ ਕੋਫਤੇ ਬਣਾ ਕੇ ਰਾਊਂਡ ਸ਼ੇਪ ਦੇ ਵਿੱਚ ਤੇ ਨਾਲ ਨਾਲ ਹੀ ਜਿਹੜੇ ਤੇਲ ਦੇ ਵਿੱਚ ਫਟਾਫਟ ਪਾ ਦੇਣੇ ਆ, ਪਾਣੀ ਰਿਲੀਜ਼ ਹੋਣ ਤੋਂ ਪਹਿਲਾਂ ਪਹਿਲਾਂ। ਲਓ ਜੀ, ਅਸੀਂ ਕੋਫਤੇ ਪਾਤੇ ਹੋਏ ਆ ਜੀ ਵਿੱਚ। ਤੁਸੀਂ ਜਿੱਡੇ ਮਰਜ਼ੀ ਬਣਾ ਸਕਦੇ ਹੋ, ਛੋਟੇ ਵੱਡੇ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਜਿੱਦਾਂ ਦੇ ਮਰਜ਼ੀ ਬਣਾ ਬਣਾ ਕੇ ਵਿੱਚ ਸ਼ੇਪ ਵੀ ਜਿਹੜੀ ਮਰਜ਼ੀ ਦੇ ਲਓ ਤੁਸੀਂ। ਬਸ ਇਹ ਹੈ ਕਿ ਵਧੀਆ ਹੋਣੇ ਚਾਹੀਦੇ, ਵਧੀਆ ਬਣਨੇ ਚਾਹੀਦੇ ਨੇ। ਬਸ ਇਦਾਂ ਹੀ ਅਸੀਂ ਇਹਨਾਂ ਨੂੰ ਬਰਾਊਨ ਕਰ ਲੈਣਾ। ਹੁਣ ਮੈਂ ਸਾਰੇ ਜਿਹੜੇ ਕੋਫਤੇ ਸੀ, ਉਹਨਾਂ ਨੂੰ ਨਾ ਪਲਟੀ ਕਰ ਦਿੱਤਾ ਹੋਇਆ ਹੈ। ਤੇ ਮੈਂ ਦੇਖ ਲਓ ਜੀ, ਫੋਰਕ ਦੀ ਹੈਲਪ ਦੇ ਨਾਲ ਹੀ ਇਹਨਾਂ ਨੂੰ ਪਲਟੀ ਕਰਨਾ ਆ। ਇਸ ਤਰ੍ਹਾਂ ਹੀ ਅਸੀਂ ਹੌਲੀ ਹੌਲੀ ਪਲਟੀ ਕਰ ਦਿੱਤੇ ਹੋਏ ਆ। ਤੇ ਇਹਨਾਂ ਨੇ ਜਿੱਦਾਂ ਇਧਰੋਂ ਬਰਾਊਨ ਹੋਏ ਨਾ, ਡਾਰਕ ਬਰਾਊਨ, ਉਧਰੋਂ ਵੀ ਹੋ ਜਾਣਾ ਹੈ। ਤੇ ਬਸ ਅਸੀਂ ਫਿਰ ਕੱਢ ਲਵਾਂਗੇ। ਤੇ ਜਿਹੜਾ ਅਸੀਂ ਵਿੱਚ ਇਹਦੇ ਮਿੱਠਾ ਸੋਡਾ ਪਾਇਆ ਸੀ, ਉਹ ਇਸ ਲਈ ਪਾਇਆ ਕਿ ਹੈ ਨਾ ਉਹ ਕ੍ਰਿਸਪੀ ਜਿਹੇ ਬਣਨ ਵਧੀਆ ਜਿਹੇ ਤਰੀਕੇ ਦੇ। ਵੈਸੇ ਤੇ ਦੂਸਰੀ ਸਾਈਡ ਤੋਂ ਵੀ ਬਰਾਊਨ ਹੋ ਗਏ ਹੋਏ ਆ, ਪਰ ਮੈਂ ਬਹੁਤ ਹੀ ਸਲੋ ਫਲੇਮ ਕਰ ਦਿੱਤਾ ਹੋਇਆ ਕਿ ਚੰਗੀ ਤਰ੍ਹਾਂ ਨਾ ਰੜ ਜਾਣ, ਜਿੱਦਾਂ ਕੱਚਾਪਨ ਜਿਹਾ ਨਾ ਵੇਸਣ ਦਾ ਆਵੇ। ਇਸ ਲਈ ਮੈਂ ਥੋੜ੍ਹੇ ਥੋੜ੍ਹੇ ਹੋਰ ਰਾੜਨੇ ਚਾਹੁੰਦੀ ਆ, ਇਸ ਲਈ ਮੈਂ ਬਿਲਕੁਲ ਸਲੋ ਕਰਤਾ ਫਲੇਮ। ਤੇ ਇਹਦੇ ਵਾਸਤੇ ਅਸੀਂ ਲਈ ਹੈ ਜੀ ਨੌਨ ਸਟਿਕ ਕੜਾਹੀ। ਦੂਸਰੀ ਸਾਈਡ ਮੈਂ ਰੱਖ ਦਿੱਤੀ ਹੋਈ ਹੈ ਨੌਨ ਸਟਿਕ ਹਾਂਡੀ। ਹੁਣ ਉਧਰ ਅਸੀਂ ਜਿਹੜਾ ਤੜਕਾ ਆ, ਉਹਨੂੰ ਰੈਡੀ ਕਰਨ ਲੱਗੇ ਆ। ਹਾਂਡੀ ਗਰਮ ਹੋ ਗਈ ਹੋਈ ਹੈ ਤੇ ਮੈਂ ਇਹਦੇ 'ਚ ਵੀ ਨਾ ਹੁਣ ਆਇਲ ਪਾਤਾ ਹੋਇਆ ਜੇ। ਇਹ ਹੁਣ ਗਰਮ ਹੋ ਜਾਏਗਾ ਤੇ ਉਧਰੋਂ ਅਸੀਂ ਹੁਣ ਕੋਫਤੇ ਕੱਢ ਲੈਨੇ ਬਾਹਰ। ਇੱਧਰ ਸਾਡਾ ਤੇਲ ਗਰਮ ਹੋ ਗਿਆ ਹੋਇਆ ਤੇ ਅਸੀਂ ਇੱਕ ਪਾ ਰਹੇ ਹਾਂ ਇਹਦੇ ਵਿੱਚ ਤੇਜ ਪੱਤਾ, ਇੱਕ ਮੈਂ ਪਾ ਰਹੀ ਹਾਂ ਜੀ ਦਾਲਚੀਨੀ ਦਾ ਪੀਸ, ਇੱਕ ਮੈਂ ਪਾ ਰਹੀ ਹਾਂ ਜੀ ਉਹ ਜਿਹੜੀ ਹੁੰਦੀ ਆ ਫਲਾਵਰ ਸਟਾਰ ਜਿਹਨੂੰ ਕਹਿੰਦੇ ਆ, ਚਾਹ ਦੇ ਵਿੱਚ ਆਪਾਂ ਵਰਤਦੇ ਆ। ਇੱਕ ਮੈਂ ਪਾ ਰਹੀ ਹਾਂ ਛੋਟੀ ਇਲਾਚੀ, ਦੋ ਮੈਂ ਪਾ ਰਹੀ ਹਾਂ ਲੌਂਗ। ਤੇ ਇਹਨੂੰ ਅਸੀਂ ਹੁਣ ਥੋੜਾ ਜਿਹਾ ਇਸ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਮੈਂ ਨਾਲ ਹੀ ਪਾ ਦੇਣ ਲੱਗੀ ਹਾਂ ਜੀ ਜੀਰਾ। ਤੇ ਹੁਣ ਪਾਵਾਂਗੇ ਹਲਕੀ ਜਿਹੀ ਹਿੰਗ ਪਾ ਰਹੀ ਹਾਂ, ਤੁਹਾਨੂੰ ਪਤਾ ਮੇਰਾ ਫੇਵਰੇਟ ਆ ਹਿੰਗ। ਹੁਣ ਅਸੀਂ ਇਹਨੂੰ ਥੋੜਾ ਜਿਹਾ ਕਰ ਲਿਆ ਮਿਕਸ। ਹੁਣ ਪਾ ਦਾਂਗੇ ਜੀ ਅਸੀਂ ਲਸਣ ਅਦਰਕ। ਜਿਹੜਾ ਅਸੀਂ ਗ੍ਰਾਈਂਡ ਕੀਤਾ ਸੀ।
ਤੇ ਹੁਣ ਇਹਦੇ ਵਿੱਚ ਮੈਂ ਪਾ ਰਹੀ ਹਾਂ ਜਿਹੜਾ ਤੁਹਾਨੂੰ ਮੈਂ ਮਟੀਰੀਅਲ ਦਿਖਾਇਆ ਸੀ ਨਾ, ਪਿਆਜ਼ ਤੇ ਟਮਾਟਰ, ਹਰੀ ਮਿਰਚ, ਇਹਨਾਂ ਨੂੰ ਸਾਰਿਆਂ ਨੂੰ ਮੈਂ ਹਲਕਾ ਜਿਹਾ ਹੀ ਪਕਾਉਣਾ, ਜ਼ਿਆਦਾ ਨਹੀਂ। ਇੱਦਾਂ ਮਿਕਸ ਕਰ ਲਾਂਗੇ। ਇਹਨੂੰ ਮੈਂ ਨਮਕ ਪਾ ਕੇ ਪਕਾਉਂਗੀ। ਇਹ ਗ੍ਰੇਵੀ ਦੇ ਮੁਤਾਬਕ ਹੀ ਅਸੀਂ ਪਾਉਣਾ ਹੈ ਨਮਕ, ਜ਼ਿਆਦਾ ਨਹੀਂ, ਇਹਦੇ ਅਕੋਰਡਿੰਗ ਹੀ ਪਾਵਾਂਗੇ। ਇਹਨੂੰ ਮੈਂ ਹਲਕਾ ਜਿਹਾ ਪਕਾ ਲਵਾਂ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਮਲਾਈ ਕੋਫਤਾ। ਇਹਦੇ 'ਚ ਪੈਣੀ ਹੈ ਮਲਾਈ। ਮੈਂ ਮਸਾਲੇ ਨੂੰ ਨਾ ਹਲਕਾ ਜਿਹਾ ਪਕਾ ਕੇ ਤੇ ਇਹਨੂੰ ਮੈਂ ਬਲੈਂਡ ਕਰ ਲਿਆ ਸੀਗਾ। ਤੇ ਬਸ ਹੁਣ ਇਹਨੂੰ ਚੰਗੀ ਤਰ੍ਹਾਂ ਪਕਾ ਰਹੇ ਹਾਂ ਅਸੀਂ। ਤੇ ਜਦੋਂ ਪੱਕੇਗਾ ਫਿਰ ਇਹਦੇ 'ਚ ਮਲਾਈ ਪਾਵਾਂਗੇ ਅਸੀਂ। ਇਹਦੇ ਵਿੱਚ ਮੈਂ ਪਾ ਰਹੀ ਹਾਂ ਹੁਣ ਕਲਰ ਵਾਲੀ ਮਿਰਚ। ਉਹ ਮੈਂ ਪਹਿਲਾਂ ਪਾਤਾ ਹੋਇਆ ਸੀ ਨਮਕ ਨਾ, ਗਰਮ ਮਸਾਲਾ ਪਾ ਰਹੀ ਹਾਂ। ਬਾਕੀ ਮਸਾਲੇ ਤਾਂ ਮੈਂ ਪਾ ਹੀ ਦਿੱਤੇ ਹੋਏ ਸੀਗੇ। ਤੇ ਹੁਣ ਅਸੀਂ ਪਾਵਾਂਗੇ ਇਹਦੇ 'ਚ ਹਲਦੀ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਪਕਾਵਾਂਗੇ। ਹੁਣ ਮੈਂ ਇਹਦੇ 'ਚ ਪਾ ਰਹੀ ਹਾਂ ਫਰੈਸ਼ ਕਰੀਮ, ਫਰੈਸ਼ ਮਲਾਈ, ਠੀਕ ਹੈ ਜੀ, ਘਰ ਦੀ। ਤੇ ਦੇਖੋ ਜੀ, ਮਸਾਲਾ ਸਾਡਾ ਬਿਲਕੁਲ ਭੁੱਜ ਚੁੱਕਾ ਹੋਇਆ ਹੈ। ਅਸੀਂ ਇਹ 'ਚ ਫਰੈਸ਼ ਜਿਹੜੀ ਮਲਾਈ ਲਈ ਸੀ, ਉਹ ਅਸੀਂ ਪਾਤੀ ਹੋਈ ਹੈ। ਤੇ ਜਿਹੜੇ ਹੈਗੇ ਨਾ ਮਲਾਈ ਕੋਫਤਾ, ਇਹ ਕੋਫਤਿਆਂ ਦਾ ਥੋੜ੍ਹਾ ਜਿਹਾ ਮਤਲਬ ਲੰਬਾ ਹੀ ਹੋ ਜਾਂਦਾ ਹੈ ਕੰਮ, ਰੈਸਪੀ ਥੋੜ੍ਹੀ ਲੰਬੀ ਹੈ, ਕਿਉਂਕਿ ਇੱਕ ਸਾਈਡ ਆਪਾਂ ਪਕੌੜਾ ਟਾਈਪ ਵੀ ਬਣਾਉਣੇ ਹੁੰਦੇ ਆ, ਫਿਰ ਦੂਸਰੀ ਅਸੀਂ ਗ੍ਰੇਵੀ ਬਣਾਉਣੀ ਹੁੰਦੀ ਆ, ਮਸਾਲੇ ਰੈਡੀ ਕਰਨੇ ਹੁੰਦੇ ਆ, ਕਿਉਂਕਿ ਉਹਦੇ 'ਚ ਵੀ ਅਸੀਂ ਕਟਿੰਗ ਕਰਕੇ ਵੀ ਪਾਏ ਤੇ ਡਰਾਈ ਮਸਾਲੇ ਵੀ ਪਾਏ ਤੇ ਇਹਦੇ ਵਿੱਚ ਵੀ ਸੇਮ ਹੀ। ਇਸ ਕਰਕੇ ਥੋੜ੍ਹਾ ਜਿਹਾ ਇਹਦਾ ਜਿਹੜਾ ਰੈਸਪੀ ਦਾ ਕੰਮ ਹੈ, ਥੋੜ੍ਹਾ ਜਿਹਾ ਲੈਂਥੀ ਹੋ ਜਾਂਦਾ ਹੈ ਤੇ ਵੈਸੇ ਬਣਦੇ ਬਹੁਤ ਟੇਸਟੀ ਹੈ। ਟਰਾਈ ਜ਼ਰੂਰ ਕਰਿਓ ਤੁਸੀਂ, ਕਿਉਂਕਿ ਮੈਂ ਬਹੁਤ ਮਿਹਨਤ ਕੀਤੀ ਹੈ, ਦੇਖ ਸਕਦੇ ਨਾ ਤੁਸੀਂ। ਅਸੀਂ ਮਲਾਈ ਪਾ ਕੇ ਵੀ ਚੰਗੀ ਤਰ੍ਹਾਂ ਜਿਹੜਾ ਤੜਕਾ ਹੈ ਪਕਾ ਲਿਆ ਹੋਇਆ ਤੇ ਹੁਣ ਅਸੀਂ ਇਹਦੇ 'ਚ ਪਾਵਾਂਗੇ ਗ੍ਰੇਵੀ ਵਾਸਤੇ ਘੀਏ ਵਾਲਾ ਪਾਣੀ, ਜਿਹੜਾ ਅਸੀਂ ਕੱਢਿਆ ਸੀਗਾ। ਤੇ ਐਕਸਟਰਾ ਪਾਣੀ ਪਾ ਕੇ ਅਸੀਂ ਗ੍ਰੇਵੀ ਨੂੰ ਚੰਗੀ ਤਰ੍ਹਾਂ ਹੁਣ ਬੋਇਲ ਦੇਣੇ ਆ, ਚੰਗੀ ਤਰ੍ਹਾਂ ਇਹਨੂੰ ਜਿਹੜਾ ਅਸੀਂ ਪਕਾ ਲੈਣਾ ਹੈ।
ਕਵਰ ਕਰਕੇ ਨਾ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਗ੍ਰੇਵੀ ਨੇ ਵੀ ਜਿਹੜਾ ਆਇਲ ਹੈਗਾ ਆ, ਉਹਨੂੰ ਵੀ ਅਲੱਗ ਕਰ ਦਿੱਤਾ ਆ। ਇਹਦਾ ਮਤਲਬ ਕਿ ਸਾਡੀ ਜਿਹੜੀ ਗ੍ਰੇਵੀ ਆ ਹੁਣ ਬਣ ਕੇ ਇੰਜ ਪੂਰੀ ਤਰ੍ਹਾਂ ਰੈਡੀ ਹੋ ਗਈ ਹੋਈ ਆ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਆਪਣੇ ਕੋਫਤੇ। ਤੇ ਮੈਂ ਇਹਦੇ 'ਚ ਨਾ ਕਸੂਰੀ ਮੇਥੀ ਪਾ ਦਿੱਤੀ ਹੋਈ ਸੀ, ਕਸ਼ਮੀਰੀ ਮੇਥੀ, ਕਸੂਰੀ ਮੇਥੀ, ਜੋ ਵੀ ਕਹਿੰਦੇ ਤੁਸੀਂ, ਉਹ ਮੈਂ ਪਾ ਦਿੱਤੀ ਹੋਈ ਸੀ। ਉਹ ਦੇਖਣ ਨੂੰ ਵੀ ਦਿਖ ਹੀ ਰਹੀ ਹੈ, ਨਜ਼ਰ ਆ ਰਹੀ ਹੈ ਕਿ ਮੈਂ ਪਾਈ ਹੋਈ ਆ। ਠੀਕ, ਤੇ ਹੁਣ ਅਸੀਂ ਇਹ 'ਚ ਕੋਫਤੇ ਪਾ ਰਹੇ ਹਾਂ ਆਪਣੇ। ਹਾਂਜੀ, ਕੋਫਤੇ ਅਸੀਂ ਵਿੱਚ ਪਾ ਦਿੱਤੇ ਹੋਏ ਆ ਤੇ ਬਾਕੀ ਇਹਨੂੰ ਬਸ ਹਲਕਾ ਜਿਹਾ ਅਸੀਂ ਉਹ ਕਰ ਲਿਆ ਹੋਇਆ, ਰਿੰਨ੍ਹ ਲਿਆ ਹੋਇਆ। ਹੁਣ ਮੈਂ ਇਹਨੂੰ ਕਵਰ ਕਰਕੇ ਤੇ ਨੀਚੇ ਉਤਾਰ ਲਾਂਗੇ। ਹਾਂਜੀ, ਸਾਡੀ ਕੋਫਤਿਆਂ ਦੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੋਈ ਹੈ ਤੇ ਦੇਖ ਸਕਦੇ ਆ ਤੁਸੀਂ ਵੀ ਕਿ ਕੋਫਤੇ ਜਿਹੜੇ ਆ ਕਿੰਨੇ ਸੌਫਟ ਬਣੇ ਆ। ਦੇਖੋ, ਬਿਲਕੁਲ ਸੌਫਟ ਬਣੇ ਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣੇ ਆ ਜੀ, ਕਿਉਂਕਿ ਸਮੈਲ ਵੀ ਬਹੁਤ ਵਧੀਆ ਆ ਰਹੀ ਹੈ ਤੇ ਦੇਖਣ ਨੂੰ ਵੀ ਬਹੁਤ ਹੀ ਵਧੀਆ ਸਬਜ਼ੀ ਲੱਗ ਰਹੀ ਪਈ ਹੈ। ਤੇ ਤੁਸੀਂ ਵੀ ਮੇਰੀ ਰੈਸਪੀ ਨੂੰ ਟਰਾਈ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਕਿਸੇ ਨੈਕਸਟ ਵਲੌਗ ਦੇ ਨਾਲ। Thank you ਜੀ।